ਕੇਦਾਰਾ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੋ ਸ਼ਬਦ ਗੁਰੂ ਰਾਮਦਾਸ ਦਿਆਂ ਤੋਂ ਬਾਅਦ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ, ਦੂਜੇ ਘਰ 'ਚ ਉਚਾਰਦੇ ਹਨ।
ਮਾਈ ਸੰਤ ਸੰਗ ਜਾਗੀ,
ਹੇ ਮਾਤਾ ਪਿਤਾ ਰੂਪ ਸੰਤ ਜਨੋ, ਹੇ ਮਾਈ ਭਾਈ, ਸੁਣੋ ਗੁਰਾਂ ਦੇ ਉਪਦੇਸ਼ ਨੂੰ। ਸੰਤਾਂ ਦੀ ਸੰਗਤ ਕਰਕੇ ਜਿਹਦੀ ਚਿੱਤ ਦੀ ਬਿਰਤੀ ਪਰਮਾਰਥ ਵਿੱਚ ਜਾਗ ਪਈ ਹੈ, ਧੰਨ ਹੈ। ਮਾਈ ਮਾਇਆ ਦੇ ਪਤੀ ਈਸ਼ਰ ਵੱਲ, ਜਿਨ੍ਹਾਂ ਦੀ ਬਿਰਤੀ ਸੰਤਾਂ ਦੀ ਸੰਗਤ ਕਰਕੇ ਗਿਆਨ ਅਵਸਥਾ ਜਾਗ ਪਈ ਹੈ।
ਪ੍ਰੈ ਰੰਗ ਦੇਖੈ,
ਉਹ ਪਿਆਰੇ ਅਕਾਲ ਪੁਰਖ ਦੇ ਰੰਗ ਕੌਤਕਾਂ ਨੂੰ ਵੇਖਦੀ ਹੈ, ਰੰਗ ਆਨੰਦ ਨਾਲ ਉਸ ਪਿਆਰੇ ਨੂੰ ਵੇਖਦੇ ਹਨ
ਜਪਤੀ ਨਾਮ ਨਿਧਾਨੀ।
ਅਤੇ ਪਰਮੇਸ਼ਰ ਦੇ ਨਾਮ ਨੂੰ ਜਪਦੀ ਹੋਈ ਹੈ। ਨਾਮ ਦੀ ਨਿਧਾਨੀ ਖਜ਼ਾਨਾ ਬਣ ਗਈ ਹੈ, ਨਾਮ ਦੀ ਨਿਧੀ ਉਹਨਾਂ ਦੇ ਅੰਦਰ ਭਗਤੀ ਆ ਗਈ ਹੈ।
ਰਹਾਉ ਦਰਸ਼ਨ ਪਿਆਸ ਲੋਚਨ ਤਾਰ ਲਾਗੀ,
ਮਹਾਰਾਜ ਦੇ ਦਰਸ਼ਨਾਂ ਦੀ ਪਿਆਸ ਅੱਖਾਂ ਵਿੱਚ ਹੈ, ਤਾੜ ਲੱਗੀ ਹੋਈ ਹੈ, ਲਿਵ ਲੱਗੀ ਹੋਈ ਹੈ। ਹਰ ਵਕਤ ਤੇਲ ਧਾਰਾ ਵਤ ਚਿੱਤ ਦੀ ਬਿਰਤੀ ਇਕਾਗਰ ਹੋਈ ਰਹਿੰਦੀ ਹੈ। ਮਨ ਬੁੱਧ ਰੂਪੀ ਨੇਤਰਾਂ 'ਚ ਤਾੜ ਸਮਾਧੀ ਲੱਗੀ ਹੋਈ ਹੈ, ਚਿੱਤ ਜੁੜਿਆ ਹੋਇਆ ਹੈ ਤੇ ਲੋਚਨਾ ਸੱਜੇ ਖੱਬੇ ਨੇਤਰ 'ਚ ਵੀ ਤਾੜ ਲੱਗੀ ਹੋਈ ਹੈ, ਲਿਵ ਤੇਲ ਧਾਰਾ ਵਤ।
ਬਿਸਰੀ ਤਿਆਸ ਬਿਡਾਨੀ।
ਜਿਹੜੀ ਬਗਾਨੀ ਇਤਿਹਾਸ ਇੱਛਾ ਸੀ ਵੀ ਮੇਰਾ ਫਲਾਨਾ ਦੇਵਤਾ ਰੱਖਿਆ ਕਰੂ, ਦੇਵੀ ਰੱਖਿਆ ਕਰੂ, ਇਹ ਬਗਾਨੀ ਜਿਹੜੀ ਬਡਾਨ ਹੈਰਾਨ ਕਰਨ ਵਾਲੀ ਸੀ, ਇਹ ਇਤਿਹਾਸ ਤੇ ਸੀ ਜਿਹੜੀ ਇੱਛਾ, ਇਹ ਸਭ ਵਿਸਰ ਚੁੱਕੀ, ਵਿਸਰਜਨ ਹੋ ਗਈ ਹੈ।
ਅਬ ਗੁਰ ਪਾਇਓ ਹੈ ਸਹਿਜ ਸੁਖ ਦਾ ਦਾਇਕ,
ਹੁਣ ਭਾਈ ਸਤਿਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਪਾਏ ਅਸੀਂ, ਜੋ ਸਹਿਜੇ ਸੁਖ ਸਰੂਪ ਦੇ ਦਾਇਕ ਦੇਣ ਵਾਲੇ ਹਨ।
ਦਰਸ਼ਨ ਪੇਖਤ ਮਨ ਲਪਟਾਨੀ।
ਸਾਡੇ ਮਨ ਦੀ ਬਿਰਤੀ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਝੱਟ ਚਰਨਾਂ 'ਚ ਲਪਟ ਗਈ ਹੈ।
ਦੇਖ ਦਮੋਦਰ ਰਹਸ ਮਨ ਉਪਜਿਓ,
ਦਮੋਦਰ ਜੋ ਪ੍ਰੇਮ ਰੂਪ ਦੀ ਰੱਸੀ ਨਾਲ ਆਪਣੇ ਆਪ ਨੂੰ ਬਣਾ ਲੈਣ ਵਾਲਾ ਹੈ, ਉਹਦੇ ਦਰਸ਼ਨ ਵੇਖ ਕਰਕੇ ਰਸ ਪ੍ਰਸੰਨਤਾ ਮਨ 'ਚ ਪੈਦਾ ਹੋ ਗਈ।
ਰਹਸ ਮਨ ਉਪਜਿਓ।
ਰਸ ਸਿਧਾਂਤ ਜੋ ਜਾਣਨੇ ਯੋਗ ਸੀ ਮਨ 'ਚ ਪ੍ਰਗਟ ਹੋ ਗਿਆ।
ਨਾਨਕ ਪ੍ਰੈ ਅੰਮ੍ਰਿਤ ਬਾਣੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਪਿਆਰੇ ਦੀ ਅੰਮ੍ਰਿਤ ਰੂਪ ਬਾਣੀ ਸਾਨੂੰ ਪਿਆਰੀ ਲੱਗਦੀ ਹੈ। ਮਨ ਜਾਗੇ ਕੀ ਹੈ ਨਿਸ਼ਾਨੀ, ਲਾਗੇ ਪ੍ਰੇ ਸ੍ਰੀ Gurbani. ਸਾਧ ਸੰਗ ਮਨ ਸੋਭਤ ਜਾਗੇ ਤਉ ਪ੍ਰਭੂ ਨਾਨਕ ਮੀਠੇ ਲਾਗੇ। ਇਹ ਪਿਆਰੀ ਬਾਣੀ ਮਹਾਰਾਜ ਸਾਹਿਬ ਬਾਲੇ ਮਿੱਠ ਬੋਲੜਾ ਜੀ, ਸੱਜਣ ਸੁਆਮੀ ਮੋਰਾ, ਇਉਂ ਪਿਆਰੀ ਬਾਣੀ ਬੋਲਦੇ ਹਨ ਆਪਦੇ ਭਗਤਾਂ ਪਿਆਰਿਆਂ ਨਾਲ।
ਕੇਦਾਰਾ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਹੌਲੀ ਕਿਰਪਾ ਕਰੋ।
ਦੀਨ ਬਿਨੋ ਸੁਨ ਦਇਆਲ।
ਇੱਕੋ ਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਹੁਣ ਅੱਗੇ ਤੀਜੇ ਘਰ 'ਚ ਉਚਾਰਨ ਕਰਦੇ ਫਰਮਾਉਂਦੇ ਹਨ,
ਦੀਨ ਬਿਨੋ ਸੁਨ ਦਇਆਲ।
ਹੇ ਮਹਾਰਾਜ, ਅਸੀਂ ਗਰੀਬ ਹਾਂ, ਆਪਦੇ ਦਰ 'ਚ ਬੇਨਤੀਆਂ ਕਰਦੇ ਹਾਂ। ਹੇ ਦਿਆਲੂ ਅਕਾਲ ਪੁਰਖ, ਸਾਡੀ ਬੇਨਤੀ ਨੂੰ ਸੁਣੋ ਆਪ।
ਪੰਜ ਦਾਸ ਤੀਨ ਦੋਖੀ।
ਹੇ ਮਹਾਰਾਜ ਸੱਚੇ ਪਾਤਸ਼ਾਹ, ਇਹ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਮੈਨੂੰ ਦਾਸ ਬਣਾਈ ਬੈਠੇ ਹੈ। ਤਿੰਨ ਜਿਹੜੇ ਗੁਣ ਹੈ ਇਹ ਵੀ ਬੜੇ ਦੋਸ਼ੀ ਹਨਗੇ। ਇਹ ਸਤੋ ਗੁਣ ਕਰਕੇ ਸਿੱਧੀਆਂ ਦੀ ਇੱਛਾ ਬਣੀ ਰਹਿੰਦੀ ਹੈ, ਰਜੋ ਗੁਣ ਕਰਕੇ ਉਦਮ ਕਰਕੇ ਲੋਕਾਂ ਤੋਂ ਲੋਭ ਧਨ ਖੋਹਣ ਖਿੰਝਣ ਦੀ ਇੱਛਾ ਬਣੀ ਰਹਿੰਦੀ ਹੈ, ਤਮੋ ਗੁਣ ਕਰਕੇ ਲੋਕਾਂ ਨੂੰ ਸਰਾਫ ਦੇ ਦੇ ਕੇ ਪਦਾਰਥ ਦੀ ਇੱਛਾ ਰੱਖਦੇ ਹੈ। ਇਉਂ ਇਹ ਤਿੰਨੇ ਦੋਸ਼ੀ, ਤਿੰਨ ਗੁਣ ਵੀ ਮਹਾਰਾਜ ਮੈਨੂੰ ਦੋਸ਼ੀ ਬਣਾਈ ਬੈਠੇ ਹੈ। ਇਸੇ ਪ੍ਰਕਾਰ ਆਪ ਕਿਰਪਾ ਕਰੋ, ਫੇਰ ਪੜੋ।
ਪੰਜ ਦਾਸ ਤੀਨ ਦੋਖੀ।
ਹੇ ਮਹਾਰਾਜ, ਪੰਜ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ੇ ਚਿੰਬੜੇ ਹੋਏ ਹੈ ਤੇ 10 ਸੱਚੇ ਪਾਤਸ਼ਾਹ ਇੰਦਰੀਏ ਚਿੰਬੜੇ ਹੋਏ ਹੈ। ਤਿੰਨ ਗੁਣ ਇਹ ਬੜੇ ਭਾਰੀ ਦੋਸ਼ੀ ਹਨ, ਦੋਸ਼ੀ ਬਣਾ ਛੱਡਿਆ ਮੈਨੂੰ ਦੋਸ਼ਾਂ 'ਚ ਲਾ ਕੇ।
ਏਕ ਮਨ ਅਨਾਥ ਨਾਥ।
ਮਨ ਮਹਾਰਾਜ ਸੱਚੇ ਪਾਤਸ਼ਾਹ ਇੱਕ ਅਨਾਥ ਹੈ, ਯਤੀਮ ਹੈ, ਤੂੰ ਹੀ ਨਾਥ ਸੁਆਮੀ ਹੈ, ਸਾਡੀ ਰੱਖਿਆ ਕਰਨ ਵਾਲਾ। ਆਪ ਤੋਂ ਬਿਨਾਂ ਇਹ ਅਨਾਥਾਂ ਦੇ ਨਾਥ ਕੌਣ ਰੱਖਿਆ ਕਰੇ? ਤੁਸੀਂ ਕਰੋ ਸਾਡੀ ਰੱਖਿਆ।
ਰਾਖਹੁ ਕਿਰਪਾਲ।
ਹੇ ਮਹਾਰਾਜ, ਕਿਰਪਾ ਦੇ ਘਰ ਹੋ, ਕਿਰਪਾ ਕਰਕੇ ਰੱਖ ਲਓ ਆਪ ਇਹਨਾਂ ਦੂਸ਼ਣਾਂ ਤੋਂ।
ਰਹਾਉ ਅਨਕ ਜਤਨ ਗਵਨ ਕਰੋ।
ਹੇ ਮਹਾਰਾਜ, ਅਨੇਕ ਪ੍ਰਕਾਰ ਦੇ ਯਤਨ ਸਰੀਰ ਕਰਕੇ ਕਰੀਦੇ ਹੈ ਤੇ ਗਮਨ ਯਾਤਰਾ ਆਦਿਕ ਤੀਰਥਾਂ ਆਦਿਕਾਂ 'ਚ ਵਿਚਰਨਾ ਕਰੀਦਾ ਹੈ। ਅਨੇਕਾਂ ਯਤਨਾਂ ਕਰਕੇ ਗਮਨ ਵਿਚਰਨਾ ਕਰਦੇ ਹਾਂ, ਅਨੇਕਾਂ ਯਤਨ ਵਿਸ਼ਨ ਪਦੇ ਆਦਿਕਾਂ ਦੇ ਗਾਉਣ ਆਦਿਕਾਂ ਦੇ ਕਰਦੇ ਹਾਂ। ਇਸੇ ਪ੍ਰਕਾਰ ਅਨੇਕਾਂ ਯਤਨ ਸਰੀਰ ਕਰਕੇ ਕਰਦੇ ਹਾਂ ਅਤੇ ਮਨ ਦੀ ਇੱਛਾ ਕਰਕੇ ਗਮਨ ਵਿਚਰਨਾ ਕਰਦੇ ਹਾਂ।
ਖਟ ਕਰਮ ਜੁਗਤ ਧਿਆਨ ਧਰੋ।
ਅਤੇ ਇਸੇ ਪ੍ਰਕਾਰ ਮਹਾਰਾਜ ਕਈ ਫੇਰ ਪੜੋ ਤੁਕ
ਅਨਕ ਜਤਨ ਗਵਨ ਕਰੋ।
ਅਨੇਕਾਂ ਸਰੀਰ ਕਰਕੇ ਲੋਕ ਸਾਧਨ ਤਪੱਸਿਆ ਦੇ ਯਤਨ ਕਰਦੇ ਹੈ, ਕਈ ਤੀਰਥ ਯਾਤਰਾ ਤੇ ਗਮਨ ਕਰਨਾ ਕਰਦੇ ਹਨ, ਵਿਚਰਨਾ ਕਰਦੇ ਹੈ।
ਖਟ ਕਰਮ ਜੁਗਤ ਧਿਆਨ ਧਰੋ।
ਕਈ ਛੇ ਕਰਮ ਕਰਦੇ ਹਨ ਮਹਾਰਾਜ। ਛੇ ਕਰਮ ਸੰਧਿਆ, ਤਰਪਣ, ਅਤਿਥੀ ਪੂਜਨ, ਦੇਵ ਅਰਚਨ, ਇਹ ਅਤਿਥੀ ਇਤ ਅਭਿਆਗਤ ਦਾ ਪੂਜਨ ਕਰਨਾ, ਇਸੇ ਪ੍ਰਕਾਰ ਸੰਧਿਆ ਕਰਨੀ, ਤ੍ਰਿਕਾਲ ਸੰਧਿਆ ਕਰਨੀ ਆ। ਸੰਧਿਆ ਤੇ ਦੇਵ ਅਰਚਨ, ਅਤਿਥੀ ਪੂਜਨ, ਇਸ਼ਨਾਨ ਆਦਿਕ, ਇਹ ਜਿਹੜੇ 6 ਕਰਮ ਹਨਗੇ, ਸੰਧਿਆ, ਤਰਪਣ, ਗਾਇਤਰੀ, ਇਸ਼ਨਾਨ, ਅਤਿਥੀ ਪੂਜਨ ਆਦਿਕ, ਜਾਂ ਵਿਦਿਆ ਪੜ੍ਹਨੀ ਪੜ੍ਹਾਉਣੀ, ਦਾਨ ਦੇਣਾ ਲੈਣਾ, ਜਗ ਕਰਨਾ ਕਰਾਉਣਾ, ਇਹ ਖਟ ਕਰਮਾਂ ਦੇ ਸਹਿਤ ਕਰਦੇ ਹਨ ਜੀਵ, ਖਟ ਦਰਸ਼ਨਾਂ ਦੇ ਕਰਮਾਂ ਨੂੰ ਕਰਦੇ ਹਨ। ਖਟ
ਖਟ ਕਰਮ ਜੁਗਤ ਧਿਆਨ ਧਰੋ।
ਇਉਂ 6 ਪ੍ਰਕਾਰ ਦੇ ਕਰਮ, ਸੰਧਿਆ, ਤਰਪਣ, ਗਾਇਤਰੀ, ਇਸ਼ਨਾਨ, ਅਤਿਥੀ ਪੂਜਨ ਆਦਿਕ, ਇਹਨਾਂ ਦੇ ਸਹਿਤ
ਜੁਗਤ
ਅਤੇ ਕਰਮ ਨਿਤ ਨਿਮਿਤ ਪ੍ਰਾਸ਼ਚਿਤ ਕਾਮ ਕਰਮਾਂ ਦੇ ਯੁਕਤ ਸੰਯੁਕਤ ਹੋ ਕੇ ਫਿਰ ਕਈ ਧਿਆਨ ਧਾਰਨ ਦਾ ਵੀ, ਮੂਰਤੀ ਦਾ ਧਿਆਨ ਧਾਰਨ ਦਾ ਵੀ ਯਤਨ ਕਰਦੇ ਹੈ।
ਧਿਆਨ ਧਰੋ।
ਮੂਰਤੀਆਂ ਅੰਦਰ ਬਣਾ ਬਣਾ ਕੇ ਉਹ ਧਿਆਨ ਕਰਦੇ ਹਨ, ਤਰਾਟਕ ਸਾਧਦੇ ਹਨ।
ਉਪਾਵ ਸਗਲ ਕਰ ਹਾਰਿਓ।
ਹੇ ਸਤਿਗੁਰੂ, ਮੈਂ ਸਾਰੇ ਧਿਆਨ ਧਾਰ ਕੇ ਵੀ, ਖਟ ਕਰਮ ਕਰਕੇ ਵੀ ਅਤੇ ਧਿਆਨ ਕਰਕੇ ਵੀ, ਅਤੇ ਇਸੇ ਪ੍ਰਕਾਰ ਪਹਿਲਾਂ
ਉਪਾਵ ਸਗਲ ਕਰ ਹਾਰਿਓ।
ਸਰੀਰ ਕਰਕੇ ਤਪ ਆਦਿਕਾਂ ਦੇ ਉਪਾਵ ਤੇ ਵਿਦਿਆ ਆਦਿਕਾਂ ਦੇ ਪੜ੍ਹਨ ਦੇ ਯਤਨ, ਗਮਨ ਤੀਰਥਾਂ ਦੇ ਵਿਚਰਨ ਕਰਕੇ ਹਾਰ ਚੁੱਕੇ ਹਾਂ।
ਨਹਿ ਨਹਿ ਹੁਟਹਿ ਬਿਕਰਾਲ।
ਇਹ ਮਹਾਰਾਜ ਕਾਮ ਕ੍ਰੋਧ ਬੜੇ ਬਕਰਾਲ ਖਰਾਬ ਕਰਦੇ ਐ, ਇਹ ਨਹੀਂ ਹਟਦੇ ਮਗਰੋਂ, ਨਹੀਂ ਹੰਭਦੇ, ਇਹ ਹਰ ਵਕਤ ਚਿੰਬੜੇ ਹੀ ਰਹਿੰਦੇ ਐ। ਬੜੇ ਲੋਕ ਧਿਆਨੀਆਂ ਨੂੰ ਵੀ ਧਿਆਨ ਲਗਾਏ ਠੱਗਿਓ ਸਭ ਲੋਗਨ, ਸੀਸ ਨਖਾਂ ਸਿਰ ਹਾਥ ਸੀਸ ਜਟਾਂ ਨਖ ਹਾਥ ਵਢਾਏ ਆਦਿ ਕਰਦੇ ਐ, ਪਰ ਇਹ ਵਕਰਾਲ ਖਰਾਬ ਕਰਨ ਵਾਲੇ ਭਿਆਨਕ ਹਟਦੇ ਨਹੀਂ, ਹੰਭਦੇ ਨਹੀਂ, ਸਾਰਿਆਂ ਜਨਮਾਂ ਚਿੰਬੜੇ ਰਹਿੰਦੇ ਹਨ।
ਸਰਣ ਬੰਦਨ ਕਰਨਾ ਪਤੇ।
ਹੇ ਮਹਾਰਾਜ, ਆਪ ਦੀ ਸ਼ਰਨ ਹਾਂ, ਆਪ ਨੂੰ ਬੰਦਨਾ ਕਰਦੇ, ਨਮਸਕਾਰ ਕਰਦੇ ਹਾਂ। ਹੇ ਕਿਰਪਾ ਆਪਦੇ ਪਤੀ ਪਰਮੇਸ਼ਰ, ਕਿਰਪਾ ਦੇ ਗੁਣਾਂ ਦੇ ਮਾਲਕ।
ਭਵ ਹਰਨ ਹਰ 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 ਹਰੇ।
ਹੇ ਮਹਾਰਾਜ, ਜਨਮਾਂ ਨੂੰ ਹਰਨ ਵਾਲੇ, ਹੇ ਭੈ ਨੂੰ ਮੇਟਣ ਵਾਲੇ, ਹੇ ਹਰੀ ਮਨ ਬਾਣੀ ਸਰੀਰ ਕਰਕੇ ਆਪ ਨੂੰ ਉਚਾਰਨ ਕਰਦੇ ਹਾਂ। ਹੇ ਹਰੀ ਪਾਪਾਂ ਦੇ ਹਰਨ ਵਾਲੇ, ਹੇ ਹਰੀ ਸੰਸਿਆਂ ਦੇ ਹਰਨ ਵਾਲੇ, ਹੇ ਹਰੇ ਪਰੇ ਕਰਨ ਵਾਲੇ ਪਰਮੇਸ਼ਰ।
ਏਕ ਤੂੰ ਹੀ ਦੀਨ ਦਇਆਲ।
ਇੱਕ ਤੂੰ ਹੀ ਮਹਾਰਾਜ ਇਹਨਾਂ ਤੋਂ ਬਚਾਉਣ ਵਾਲਾ, ਗਰੀਬਾਂ ਤੋਂ ਦਇਆ ਕਰਨ ਵਾਲਾ ਹੈ।
ਪ੍ਰਭ ਚਰਨ ਨਾਨਕ ਆਸਰੋ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰਭੂ, ਆਪਦੇ ਚਰਨਾਂ ਕਮਲਾਂ ਦਾ ਗੁਰੂ ਜੀ ਕਹਿੰਦੇ ਆਸਰਾ ਹੈ ਜਿਨ੍ਹਾਂ ਲਿਆ, ਉਹ ਬਚੇ ਹੈ, ਨਹੀਂ ਤਾਂ ਸਾਰਿਆਂ ਨੂੰ ਇਹ ਖਾ ਗਏ ਹੈ, ਨਾਸ ਕਰਤਾ ਹੈ।
ਉਧਰੇ ਭ੍ਰਮ ਮੋਹ ਸਾਗਰ।
ਉਹ ਉਧਰ ਗਏ ਹੈ ਮਹਾਰਾਜ ਭਰਮ ਤੋਂ ਵੀ, ਅਤੇ ਮੋਹ ਰੂਪੀ ਮੋਹ ਅਗਿਆਨ ਕਰਕੇ ਜਿਹੜਾ ਭਰਮ ਹੋ ਰਿਹਾ ਹੈ ਤੇ ਸੰਸਾਰ ਸਮੁੰਦਰ ਤੋਂ ਉਹ ਬਚ ਗਏ ਹਨ। ਉਹਨਾਂ ਨੂੰ ਮੋਹ ਅਗਿਆਨ ਨਹੀਂ ਪੈਂਦਾ, ਅਗਿਆਨ ਕਰਕੇ ਭਰਮ ਨਹੀਂ ਪੈਂਦਾ, ਸੰਸਾਰ ਸਮੁੰਦਰ ਭਰਮ ਕਰਕੇ ਆਉਣਾ ਜਾਣਾ ਨਹੀਂ ਪੈਂਦਾ, ਇਸ ਤੋਂ ਉਧਰ ਕੇ ਮੁਕਤ ਹੋ ਗਏ ਹਨ।
ਲਗ ਸੰਤ ਨਾ ਪਗ ਪਾਲ।
ਜਿਹੜੇ ਸੰਤਾਂ ਮਹਾਤਮਾ ਦੇ ਚਰਨਾਂ ਦੇ ਪੱਲੇ ਲੱਗੇ ਹੈ, ਲਗ ਸੰਤ ਨਾ ਪਗ ਪਾਲ, ਉਹ ਪਾਲ ਨਾ ਪਾਰ ਹੋ ਗਏ ਹੈ। ਸੰਤਾਂ ਮਹਾਤਮਾ ਦੇ ਚਰਨਾਂ ਨਾਲ ਜਿਹੜੇ ਲੱਗੇ ਹੈ ਅਤੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਸੰਤਾਂ ਚਰਨਾਂ ਦੇ ਪੱਲੇ ਲਾਇਆ ਹੈ, ਉਹਨਾਂ ਦੀ ਪਾਲਣਾ ਤੂੰ ਹੀ ਕਰਦਾ ਸੱਚੇ ਪਾਤਸ਼ਾਹ। ਉਹਨਾਂ ਦੇ ਗੁਣਾਂ ਨੂੰ ਪਾਲ ਲਿਆ, ਪਾਲਣਾ ਵੱਟ ਦਾ ਹੁੰਦਾ, ਉਹ ਮੁਕਤ ਰੂਪੀ ਕਿਨਾਰੇ 'ਤੇ ਪਹੁੰਚ ਗਏ ਹਨ।
ਕੇਦਾਰਾ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਰਨੀ ਆਇਓ ਨਾਥ ਨਿਧਾਨ।
ਇੱਕੋ ਦਾਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਹਜ਼ੂਰ ਫਰਮਾਉਂਦੇ ਹਨ, ਇਸ ਤਰ੍ਹਾਂ ਭਾਈ ਬੇਨਤੀ ਕਰੋ ਚੌਥੇ ਘਰ ਸੁਰਤਾਰ 'ਚ।
ਸਰਨੀ ਆਇਓ ਨਾਥ ਨਿਧਾਨ।
ਹੇ ਨਾਥ ਸਾਰਿਆਂ ਦੇ ਸੁਆਮੀ, ਹੇ ਨਿਧਾਨ ਸਾਰਿਆਂ ਦਿਲਾਂ ਦੀ ਜਾਣਨ ਵਾਲੇ ਚਤੁਰ, ਹੇ ਨਿਧਾਨ ਨਿਧੀਆਂ ਦੇ ਆਨ ਘਰ ਖਜ਼ਾਨਾ ਰੂਪ, ਆਪ ਦੀ ਸ਼ਰਨ ਆਇਆ ਹਾਂ ਮੈਂ ਮਨ ਬਾਣੀ ਸਰੀਰ ਕਰਕੇ।
ਨਾਮ ਪ੍ਰੀਤ ਲਾਗੀ ਮਨ ਭੀਤਰ।
ਆਪ ਜੀ ਦੀ ਸ਼ਰਨ ਆ ਕੇ ਸਾਡੇ ਮਨ ਦੇ ਅੰਦਰ ਮਹਾਰਾਜ ਨਾਮ ਦੀ ਪ੍ਰੀਤੀ ਲੱਗ ਗਈ ਹੈ।
ਮੰਗਨ ਕਉ ਹਰ ਦਾਨ।
ਹੇ ਮਹਾਰਾਜ ਹਰੀ, ਆਪ ਦਾ ਦਾਨ ਬ੍ਰਹਮ ਗਿਆਨ ਮੰਗਣ ਵਾਸਤੇ ਆਪ ਦੇ ਪਾਸ ਆਏ ਹਾਂ। ਆਪ ਦੇ ਪਾਸ ਮਹਾਰਾਜ ਹਰੀ ਆਪ ਦੇ ਨਾਮ ਦਾ ਦਾਨ ਮੰਗਣ ਵਾਸਤੇ ਆਏ ਹਾਂ। ਕਿਰਪਾ ਕਰੋ, ਜਿਵੇਂ ਹੋਰਨਾਂ ਭਗਤਾਂ ਨੂੰ ਆਪ ਦੀ ਪ੍ਰੀਤੀ ਲੱਗੀ ਹੈ, ਸਾਨੂੰ ਵੀ ਆਪ ਦੇ ਨਾਮ ਦੀ ਪ੍ਰੀਤੀ ਦਾ ਦਾਨ ਬਖਸ਼ੋ। ਇਹ ਮੰਗਣ ਵਾਸਤੇ ਆਏ ਹਾਂ ਤੇ ਆਪ ਦੀ ਕਿਰਪਾ ਕਰਕੇ ਨਾਮ ਦੀ ਪ੍ਰੀਤੀ ਲੱਗ ਗਈ ਹੈ।
ਰਹਾਉ ਸੁਖਦਾਈ ਪੂਰਨ ਪਰਮੇਸ਼ਰ।
ਹੇ ਸਰਵ ਸੁਖਾਂ ਦੇ ਦਾਤਾ ਜੀ, ਹੇ ਸਾਰਿਆਂ ਸਾਂਝ ਪੂਰਨ ਪਰਮੇਸ਼ਰ ਜੀ ਵਿਭੂਤੀ ਵਾਲੇ ਵਾਹਿਗੁਰੂ,
ਕਰ ਕਿਰਪਾ ਰਾਖੋ ਮਾਨ।
ਕਿਰਪਾ ਕਰੋ ਮਹਾਰਾਜ, ਸਾਡਾ ਮਨ ਵੀ ਮੰਨਣ 'ਚ ਲਾ ਕੇ ਰੱਖੋ ਸੱਚੇ ਪਾਤਸ਼ਾਹ, ਸਾਡਾ ਮਾਣ ਸਤਿਕਾਰ ਰੱਖੋ, ਆਪਦੇ ਦਰ 'ਚੋਂ ਖਾਲੀ ਨਾ ਅਸੀਂ ਸਵਾਲੀ ਜਾਈਏ। ਸਾਡੇ 'ਤੇ ਕਿਰਪਾ ਦ੍ਰਿਸ਼ਟੀ ਕਰੋ, ਕਿਰਪਾ ਕਰਕੇ ਸਾਡਾ ਮਾਨ ਮੰਨਣ ਖੱਟ ਪ੍ਰਮਾਣਾਂ ਦੇ ਜੋ ਵਿਧੀ ਪੱਖ ਦੁਆਰਾ ਵਿਸ਼ੇ ਹੈ ਤੇ ਸਵੈ ਅਨੁਭਵ ਪ੍ਰਮਾਣ ਹੈ ਜਿਸ ਦਾ, ਉਸ ਅਨੁਭਵ ਰੂਪੀ ਪ੍ਰਮਾਣ 'ਚ ਸਾਨੂੰ ਰੱਖਣਾ ਕਰੋ।
ਦੇਹੁ ਪ੍ਰੀਤ ਸਾਧੂ ਸੰਗ ਸੁਆਮੀ।
ਹੇ ਸਰਬ ਕੇ ਮਾਲਕਾ, ਸਾਨੂੰ ਮਹਾਤਮਾ ਦੀ ਸੰਗਤ ਦੀ ਪ੍ਰੀਤੀ ਬਖਸ਼ੋ।
ਹਰ ਗੁਣ ਰਸਨ ਬਖਾਨ।
ਹੇ ਮਹਾਰਾਜ, ਸੰਤਾਂ ਨਾਲ ਮਿਲ ਕੇ ਹਰੀ ਤੇਰੇ ਗੁਣ ਰਸਨਾ ਕਰਕੇ ਉਚਾਰਦੇ ਰਹੀਏ, ਐਸੀ ਕਿਰਪਾ ਕਰੋ ਸਾਡੇ ਤੇ।
ਗੋਪਾਲ ਦਇਆਲ ਗੋਬਿੰਦ ਦਮੋਦਰ।
ਹੇ ਪ੍ਰਿਥਵੀ ਦੀ ਪਾਲਣਾ ਕਰਨ ਵਾਲੇ, ਹੇ ਦਇਆ ਦੇ ਘਰ, ਹੇ ਗੋਬਿੰਦ ਪ੍ਰਿਥਵੀ ਗੋ ਇੰਦਰੀਆਂ ਦੇ ਪ੍ਰਕਾਸ਼ਕ ਚੇਤਨ, ਦਮੋਦਰ ਪ੍ਰੇਮ ਰੂਪੀ ਰੱਸੀ ਨਾਲ ਆਪਣੇ ਉਦਰ ਨੂੰ ਬੁਲਾ ਲੈਣ ਵਾਲੇ,
ਨਿਰਮਲ ਕਥਾ ਗਿਆਨ।
ਆਪ ਦੀ ਉਜਲ ਕਥਾ ਬਖਸ਼ੋ ਮਹਾਰਾਜ, ਸਰੂਪ ਦਾ ਗਿਆਨ ਬਖਸ਼ੋ, ਜਿਹਦੇ 'ਚ ਲਾਲਚ ਤੇ ਲਿਪਸਾ ਵੀ ਮੈਂ 500 ਰੁਪਈਆ ਲਊਂ ਤਾਂ ਕਥਾ ਕਰੂੰ, ਇਹ ਮੈਲ ਨਾ ਮਨ 'ਚ ਹੋਵੇ ਮਾਇਆ ਦੀ, ਮਲ ਵਿਖੇ ਵਰਨ ਤੋਂ ਰਹਿਤ ਹੋਵੇ ਨਿਰਮਲ, ਆਪਦੇ ਸਰੂਪ ਲੱਖਣ ਵਾਲੀ ਕਥਾ ਦਾ ਸਾਨੂੰ ਗਿਆਨ ਹੋਵੇ।
ਨਾਨਕ ਕਉ ਹਰ ਕੈ ਰੰਗ ਰੰਗਹੁ।
ਹੇ ਸੱਚੇ ਪਾਤਸ਼ਾਹ ਹਰੀ, ਆਪਦੇ ਪ੍ਰੇਮ ਰੰਗ 'ਚ ਸਾਨੂੰ ਰੰਗਣਾ ਕਰੋ।
ਚਰਨ ਕਮਲ ਸੰਗ ਧਿਆਨ।
ਆਪਦੇ ਚਰਨਾਂ ਕਮਲਾਂ ਦੇ ਧਿਆਨ 'ਚ ਚਿੱਤ ਜੁੜਿਆ ਰਹੇ, ਹਰ ਵਕਤ ਧਿਆਉਂਦੇ ਰਹੀਏ ਮਹਾਰਾਜ।
ਕੇਦਾਰਾ ਮਹੱਲਾ ਪੰਜਵਾਂ। ਹਰ ਕੇ ਦਰਸ਼ਨ ਕੋ ਮਨ ਚਾਉ।
ਹੇ ਭਾਈ ਹਰੀ, ਅਕਾਲ ਪੁਰਖ ਦੇ ਪਵਿੱਤਰ ਜਿਹੜੇ ਦਰਸ਼ਨ ਹੈ, ਉਹਨਾਂ ਦਾ ਮਨ 'ਚ ਚਾਅ ਲੱਗਾ ਹੈ ਕਦੋਂ ਦਰਸ਼ਨ ਹੋਣ।
ਕਰ ਕਿਰਪਾ ਸਤ ਸੰਗ ਮਿਲਾਵਹੁ।
ਇਉਂ ਬੇਨਤੀ ਕਰੀਏ ਮਹਾਰਾਜ ਕਿਰਪਾ ਕਰਕੇ ਆਪ ਦੀ ਸਤ ਸਰੂਪ ਦੀ ਪ੍ਰਾਪਤੀ ਵਾਲੀ ਸੰਗਤ 'ਚ ਮੇਲਣਾ ਕਰੋ। ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ।
ਤੁਮ ਦੇਵਹੁ ਆਪਣੋ ਨਾਉ।
ਆਪ ਦਾ ਨਾਮ ਮਹਾਰਾਜ ਸੰਗਤ 'ਚ ਸਾਨੂੰ ਮਿਲਾ ਕੇ ਆਪ ਦਾ ਅੰਮ੍ਰਿਤ ਨਾਮ ਬਖਸ਼ੋ, ਸਾਡੇ ਹਿਰਦੇ 'ਚ ਬਸੇ।
ਰਹਾਉ। ਕਰੋ ਸੇਵਾ ਸਤਪੁਰਖ ਪਿਆਰੇ।
ਹੇ ਸਤ ਸਰੂਪ, ਹੇ ਪੂਰਨ ਪਿਆਰੇ, ਆਪ ਦੀ ਸੇਵਾ ਭਗਤੀ ਅਸੀਂ ਕਰੀਏ।
ਜਤ ਸੁਣੀਐ ਤਤ ਮਨ ਰਹਸਾਉ।
ਜਦੋਂ ਵੀ ਮਹਾਰਾਜ ਆਪ ਦਾ ਜਸ ਸੁਣੀਏ, ਉਦੋਂ ਹੀ ਮਨ ਰਸ ਆਨੰਦ ਨੂੰ ਪ੍ਰਾਪਤ ਹੋਵੇ, ਐਸੀ ਕਿਰਪਾ ਦ੍ਰਿਸ਼ਟੀ ਕਰੋ।
ਵਾਰੀ ਫੇਰੀ ਸਦਾ ਘੁਮਾਈ।
ਹੇ ਮਹਾਰਾਜ, ਵਾਰਨੇ ਜਾਈਏ ਸਰੀਰ ਕਰਕੇ, ਕੁਰਬਾਨ ਜਾਈਏ ਬਾਣੀ ਕਰਕੇ, ਸਦਾ ਘੁਮਾਈਏ ਮਨ ਬਾਣੀ ਸਰੀਰ ਕਰਕੇ, ਆਪਣੇ ਆਪ ਦੇ ਆਪ ਤੋਂ ਵਾਰਨੇ ਜਾਈਏ ਬਾਣੀ ਕਰਕੇ, ਫੇਰਨਾ ਕਰੀਏ ਸਰੀਰ ਨੂੰ ਤੇ ਕੁਰਬਾਨ ਘੁਮਾਉਣਾ ਕਰੀਏ ਮਨ ਨੂੰ ਸਦਾ ਆਪ ਤੋਂ।
ਕਵਨ ਅਨੂਪ ਤੇਰੋ ਠਾਉ।
ਹੇ ਮਹਾਰਾਜ, ਉਪਮਾ ਤੋਂ ਰਹਿਤ ਕਿਹੜਾ ਤੇਰਾ ਥਾਂ ਹੈ ਸਰੂਪ, ਜਿੱਥੇ ਤੂੰ ਸਖਿਆਤ ਪ੍ਰਗਟ ਹੋ ਜਾਣਾ ਹੈ।
ਸਰਬ ਪ੍ਰਤਪਾਲਹਿ ਸਗਲ ਸਮਾਲਹਿ।
ਕਿਹੜਾ ਦਸੀਏ ਮਹਾਰਾਜ ਤੇਰਾ ਥਾਂ, ਸਾਰਿਆਂ ਦੇ ਪ੍ਰਤੀ ਪਾਲਣਾ ਕਰਨ ਵਾਲਾ ਹੈ ਤੇ ਸਾਰਿਆਂ ਨੂੰ ਸੰਭਾਲਣ ਵਾਲਾ ਹੈ।
ਸਗਲਿਆ ਤੇਰੀ ਛਾਉ।
ਸਾਰਿਆਂ ਨੂੰ ਮਹਾਰਾਜ ਤੇਰੀ ਆਸਰਾ ਹੈ, ਤੇਰੇ ਆਸਰੇ ਸਾਰਿਆਂ ਨੂੰ ਤੇਰੀ ਜੋਤ ਛਾਈ ਹੋਈ ਹੈ, ਪੂਰੀ ਹੋਈ ਹੈ, ਸਭਨਾਂ ਨੂੰ ਤੇਰਾ ਛਾਉ ਆਸਰਾ ਹੈ।
ਨਾਨਕ ਕੇ ਪ੍ਰਭ ਪੁਰਖ ਵਿਧਾਤੇ।
ਹੇ ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਸਾਡੇ ਪੂਰਨ ਹੇ ਕਰਮਾਂ ਅਨੁਸਾਰ ਫਲ ਪ੍ਰਦਾਤੇ ਜੀ ਪ੍ਰਭੂ ਜੀ, ਤੈਨੂੰ ਮਹਾਰਾਜ ਸਾਰਿਆਂ ਘਟਾਂ ਦੇਖਣਾ ਕਰੀਏ, ਇੱਕ ਦੇਸੀ ਨਹੀਂ ਅਸੀਂ ਤੈਨੂੰ ਵੇਖਣਾ ਚਾਹੁੰਦੇ, ਸਾਰਿਆਂ ਘਟਾਂ ਘਟਾਂ ਇੱਕ ਰਸ ਆਪ ਨੂੰ ਦੇਖਣਾ ਕਰੀਏ।
ਘਟ ਘਟ ਤੁਝੈ ਦਿਖਾਉ।
ਇਹੋ ਜਿਹਾ ਸਰੂਪ ਆਪ ਦਾ ਦਿਖਾ ਦਿਓ ਕਿ ਸਰਬੱਤਰ ਦਿਸੈ ਕਿ ਸਰਬੱਤਰ ਭੇਸੈ।